भारत माता की जय। वंदे मातरम, वंदे मातरम। आतंकवाद मुर्दाबाद, आतंकवाद मुर्दाबाद, पाकिस्तान मुर्दाबाद, पाकिस्तान मुर्दाबाद। मुर्दाबाद, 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 पाकिस्तान मुर्दाबाद, पाकिस्तान मुर्दाबाद। जयकारा वीर बजरंगे। आतंकवाद, आतंकवाद, मुर्दाबाद, आतंकवाद, मुर्दाबाद, आतंकवाद मुर्दाबाद। देश के गद्दारों को गोली मारो सालों को, देश के गद्दारों को गोली मारो सालों को, देश के गद्दारों को गोली मारो सालों। मुर्दाबाद।
ਦੇਖੋ, ਬੀਤੇ ਕੁਝ ਦਿਨਾਂ ਤੋਂ ਜਿਹੜਾ ਸਾਡੇ ਦੇਸ਼ ਦੇ ਵਿੱਚ ਮਾਹੌਲ ਬਣ ਰਿਹਾ, ਜਿਹੜਾ ਕਸ਼ਮੀਰ ਦੇ ਵਿੱਚ ਸਾਡਾ ਧਰਮ ਪੁੱਛ-ਪੁੱਛ ਕੇ ਸਾਨੂੰ ਟਾਰਗੇਟ ਕਰ ਕਰਕੇ ਮਾਰਿਆ ਜਾ ਰਿਹਾ। ਪਹਿਲਾਂ ਬੰਗਾਲ ਦੇ ਵਿੱਚ, Punjab ਦੇ ਵਿੱਚ ਹਿੰਦੂਆਂ ਨੂੰ ਟਾਰਗੇਟ ਕਰ ਕਰਕੇ ਮਾਰਿਆ ਜਾ ਰਿਹਾ। ਕਸ਼ਮੀਰ ਦੇ ਵਿੱਚ ਜਿਹੜੇ ਬੰਦੇ ਘੁੰਮਣ ਗਏ ਸੀਗੇ, ਉਹਨਾਂ ਨੂੰ ਜਾਤਾਂ ਪੁੱਛ ਪੁੱਛ ਕੇ ਵੀ ਤੂੰ ਹਿੰਦੂ ਹੈ, ਚੱਕ ਠਾ। ਜੇ ਤੂੰ ਕਲਮ, ਜੇ ਕਿਸੇ ਨੇ ਕਹਿਤਾ ਵੀ ਜਾਨ ਬਚਾਉਣ ਦੀ ਖਾਤਰ ਵੀ ਮੈਂ ਮੁਸਲਮਾਨ ਆ, ਤੂੰ ਜਾਂ ਕਲਮਾ ਪੜ੍ਹ। ਅਸੀਂ ਮੋਦੀ ਸਰਕਾਰ ਤੋਂ ਮੰਗ ਕਰਦੇ ਹਾਂ, ਇਹਨਾਂ ਦਾ ਖੂਨ ਦਾ ਕਤਰੇ ਕਤਰੇ ਦਾ ਬਦਲਾ ਲਿੱਤਾ ਜਾਵੇ। ਉਹਨਾਂ ਨੇ ਸਾਨੂੰ ਟਾਰਗੇਟ ਕਰਕੇ ਮਾਰਿਆ ਤੇ ਅਸੀਂ ਹਿੰਦੂਆਂ, ਹਿੰਦੂ ਇਹ ਹਿੰਦੂ ਨੇ, ਇਸ ਕਰਕੇ ਮਾਰਿਆ ਗਿਆ। ਅਸੀਂ ਫੌਜ ਹੌਸਲਾ ਅਫਜ਼ਾਈ ਕਰਨ ਲਈ ਸ਼ਿਵ ਸੇਨਾ ਹਿੰਦ ਵੱਲੋਂ ਮੇਰੇ ਨਾਲ ਸਾਰੀ ਸਮੁੱਚੀ ਨਾਰਥ ਦੀ ਟੀਮ, ਸਾਡੇ ਮੀਡੀਆ ਐਡਵਾਈਜ਼ਰ ਕਮਲ ਜੀ, ਜਿੰਨੀ ਸਾਡੀ ਟੀਮ ਹੈ, ਧਰਮ ਗੁਰੂ ਸਾਡੇ ਰੰਜਨ ਸ਼ਾਸਤਰੀ ਜੀ, ਸੂਬੇ ਦੇ ਪ੍ਰਧਾਨ ਅਨੁਜ ਗੁਪਤਾ ਜੀ, ਗੌਤਮ ਸ਼ਰਮਾ ਜੀ, ਕਾਲਾ ਪੜੀ, ਆਸ਼ਾ ਕਾਲੀਏ, ਸਾਰੇ ਅਸੀਂ ਪਹਿਲਗਾਮ ਜਾ ਰਹੇ ਹਾਂ। ਅਸੀਂ ਆਪਣੇ ਬੈਗ, ਬਿਸਤਰੇ ਸਾਰੇ ਨਾਲ ਲੈ ਕੇ ਜਾ ਰਹੇ ਹਾਂ। ਉੱਥੇ ਜਾ ਕੇ ਅਸੀਂ ਫੌਜ ਦੀ ਹੌਸਲਾ ਅਫਜ਼ਾਈ ਕਰਾਂਗੇ। ਇਸੇ ਨਾਲ ਨਾਲ ਅਸੀਂ Punjab ਭਰ ਦੇ ਵਿੱਚ ਹਿੰਦੂ ਨਿਆਂ ਯਾਤਰਾ ਕੱਢਾਂਗੇ। ਇਸ ਹਿੰਦੂ ਨਿਆਂ ਯਾਤਰਾ ਦਾ ਮਕਸਦ ਹੋਏਗਾ, ਜਿੱਥੇ ਜਿੱਥੇ ਹਿੰਦੂ ਟਾਰਗੇਟ ਕੀਤੇ ਜਾਂਦੇ, ਜਿਵੇਂ ਬ੍ਰਿਗੇਡੀਅਰ ਕੁਕਰੇਜਾ, ਦੁਰਗਾ ਗੁਪਤਾ, ਅਮਿਤ ਸ਼ਰਮਾ ਲੁਧਿਆਣੇ ਤੋਂ, ਰਵਿੰਦਰ ਗੁਸਾਈ ਆਰਐਸਐਸ ਤੋਂ, ਵਿਕਾਸ ਪ੍ਰਭਾਕਰ ਨੰਗਲ ਤੋਂ। ਇਹਨਾਂ ਨੂੰ ਕਿਉਂ ਮਾਰਿਆ? ਕਿਉਂਕਿ ਹਿੰਦੂ ਕਮਿਊਨਿਟੀ ਦੀ ਗੱਲ ਕਰਦੇ ਸੀ। ਸੂਰੀ ਸਾਹਿਬ ਅੰਮ੍ਰਿਤਸਰ ਤੋਂ ਇਹਨਾਂ ਨੂੰ ਸ਼ਹੀਦ ਕੀਤਾ ਗਿਆ। ਜਿੱਥੇ ਜਿੱਥੇ ਹਿੰਦੂ ਸ਼ਹੀਦ ਹੁੰਦੇ ਨੇ, ਇਹਨਾਂ ਨੂੰ ਅੱਤਵਾਦ ਦਾ ਅੱਤਵਾਦ ਪੀੜਤ ਦਾ ਦਰਜਾ ਦਿੱਤਾ ਜਾਵੇ। ਜਿੱਦਾਂ Punjab ਪੁਲਿਸ ਦੇ ਸ਼ਹੀਦ ਜਵਾਨਾਂ ਨੂੰ ਗ੍ਰੇਟ ਏਸ਼ੀਆ ਐਕਟ ਇੱਕ ਕਰੋੜ ਰੁਪਇਆ Punjab ਸਰਕਾਰ ਦਿੰਦੀ ਹੈ, ਤਾਂ ਹਿੰਦੂ ਅੱਤਵਾਦ ਪੀੜਤਾਂ ਨੂੰ ਦਿੱਤੀ ਜਾਵੇ। ਦੇਖੋ ਜੀ, ਮੌਤ ਆਣੀ ਹੈ, ਇੱਕ ਦਿਨ ਆਣੀ ਆ। ਇਹ ਸਾਡੀ ਮੌਤ ਨਾਲ ਕਿਸੇ ਨੂੰ ਕੋਈ ਫਾਇਦਾ ਹੁੰਦਾ, ਸਾਡੀ ਸ਼ਹਾਦਤ ਨਾਲ ਇਹ ਕੰਮ ਰੁਕਦਾ। ਮੈਂ ਆਪਣੀ ਸ਼ਹਾਦਤ ਦੇਣ ਨੂੰ ਤਿਆਰ ਹਾਂ। ਮੌਤ ਦਾ ਸਾਨੂੰ ਕੋਈ ਡਰ ਨਹੀਂ ਹੈ। ਆਤੰਕਵਾਦ ਔਰ ਗੈਂਗਸਟਰਵਾਦ ਦੇ ਖਿਲਾਫ ਬੋਲਦੇ ਆ ਤੇ ਬੋਲਦੇ ਰਵਾਂਗੇ। ਕੋਈ ਗੱਲ ਨਹੀਂ, ਅਸੀਂ ਕਿਹੜਾ ਕੋਈ ਦੇਸ਼ ਵਿਰੋਧੀ ਕੰਮ ਕਰ ਰਹੇ ਹਾਂ? ਅਸੀਂ ਤਾਂ ਦੇਸ਼ ਦੀ ਏਕਤਾ ਔਰ ਅਖੰਡਤਾ ਨੂੰ ਤੋੜਨ ਵਾਲੇ ਦੇ ਖਿਲਾਫ ਕੰਮ ਕਰ ਰਹੇ ਹਾਂ। ਅਸੀਂ ਕੋਈ ਦੇਸ਼ ਦੇ ਖਿਲਾਫ ਕੰਮ ਨਹੀਂ ਕਰ ਰਹੇ, ਸੰਵਿਧਾਨ ਦੇ ਖਿਲਾਫ ਕੰਮ ਨਹੀਂ ਕਰ ਰਹੇ, ਸਰਕਾਰ ਦੇ ਖਿਲਾਫ ਕੰਮ ਨਹੀਂ ਕਰ ਰਹੇ। ਅਸੀਂ ਭਾਰਤੀ ਫੌਜ ਦੇ ਹੱਕ 'ਚ ਕੰਮ ਕਰ ਰਹੇ ਹਾਂ। ਭਾਰਤ ਮਾਤਾ ਕੀ ਜੈ! ਵੰਦੇ ਮਾਤਰਮ! ਵੰਦੇ ਮਾਤਰਮ!